ਚੱਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਰਦਿਆਲਿਆਣੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਗੋਲੇ ਵਾਲੇ ਪਿੰਡ ਦਾ ਗਵੰਡੀ ਪਿੰਡ ਆ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਪਸ਼ੂ ਪਾਲਣ ਦਾ ਸ਼ੌਂਕ ਜਿਹੜਾ ਇਸ ਘਰ ਦੇ ਵਿੱਚ ਵੀ ਕਾਫੀ ਗਿਣਤੀ ਦੇ ਵਿੱਚ ਆ। ਸੋ ਅੱਜ ਤੁਹਾਨੂੰ ਦੋ ਜਾਨਵਰ ਇਸ ਘਰ ਦੇ ਵਿੱਚੋਂ ਦਿਖਾਉਣੇ ਆ ਮਿੱਤਰੋ। ਇੱਕ ਤਾਂ ਮਾਲੀ ਵਿਖਾ ਦਿਆਂਗੇ ਤੁਹਾਨੂੰ ਤੇ ਇੱਕ ਤੁਹਾਨੂੰ ਵਿਖਾ ਦੇਣੀ ਆ ਮਿੱਤਰੋ ਮੈਂ। ਪ੍ਰੋਪਰ ਰਿਕਾਰਡ ਵਾਲੇ ਦੋਵੇਂ ਜਾਨਵਰ ਹੋਣਗੇ। ਕੀ ਡਿਟੇਲ ਆ, ਉਹ ਮਿਲਦੇ ਆ ਬਾਈ ਨੂੰ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਵੱਡੇ?
ਸਤਿ ਸ਼੍ਰੀ ਅਕਾਲ। ਵਧੀਆ,
ਸਿਹਤਾਂ, ਘਰ ਪਰਿਵਾਰ ਵੀ ਚਲੋ ਜਾਨਵਰ ਫਿਰ ਅੱਗੇ ਨਾਲੋਂ ਗਿਣਤੀ ਵਧਾ ਲਈ ਹੈ ਨਾ?
ਬਹੁਤ ਵਧੀਆ। ਹਾਂਜੀ ਹਾਂਜੀ,
ਠੀਕ ਹੈ, ਸਾਰੇ ਰਿਕਾਰਡ ਚੰਗੇ ਸੀ ਇਹਦੇ ਵੀ
ਸਾਰੇ ਰਿਕਾਰਡ
ਵੀ ਚੰਗੇ ਟੀਕੇ ਹੈ।
ਹਾਂਜੀ।
ਤੇ ਬਾਈ ਫਿਰ ਅੱਜ ਇੱਕ ਤਰ੍ਹਾਂ ਮੈਂ ਤੇ ਇੱਕ ਕੱਟਾ।
ਹਾਂਜੀ ਹਾਂਜੀ।
ਠੀਕ ਹੈ, ਮੈਂ ਦੀ ਕੀ ਡਿਟੇਲ ਆ, ਕਿਹੜੇ ਸੀਮਨ ਦੀ ਇਹ ਆਪ ਆ ਵੀਰੇ?
ਇਹ ਸੱਤਰ ਦੋ ਸੱਤਰ ਦੋ ਤੀਹ ਦੀ ਹੈ ਬਈ, ਫਾਰਮ ਬਾਰਾਂ।
ਸੱਤਰ ਦੋ, ਠੀਕ ਹੈ। ਤੇ ਅੱਗੇ ਗੱਭਣ ਵੀਰੇ?
ਇਹ ਵਿਰਾਟ ਤੋਂ ਹੈ ਜੀ।
ਬਰਾੜ ਤੋਂ ਗੱਭਣ ਹੈ। ਤੇ ਦੰਦੋਂ ਵੀਰੇ ਚਾਰ ਦੰਦ ਹੋ ਗਈ ਇਹ?
ਹਾਂਜੀ ਹਾਂਜੀ। ਇਹ ਚਾਰ ਚੌਥਾ ਦੰਦ ਸਿੱਟਿਆ ਬਈ ਇਹਨੇ।
ਠੀਕ ਆ ਬਾਈ, ਠੀਕ ਆ। ਤੇ ਕਿੰਨੇ ਦੁੱਧ ਦੇ ਗਈ ਸੀ ਪਹਿਲੇ ਸੂਏ ਬਾਈ ਇਹ?
ਲੱਤ ਫੜ ਲੈ ਇਹਦੀ, ਇਹਦੀ ਲੱਤ ਫੜ ਲਾ ਬਾਹਰ।
ਇਹ ਬਈ ਖੀਰੀ ਸੂਈ ਸੀਗੀ, ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਦਿੱਤਾ ਸੀ ਪਹਿਲੇ ਸੂਏ।
ਖੀਰੀ ਨੇ ਹੈ।
ਹਾਂਜੀ।
ਠੀਕ ਆ ਬਾਈ, ਠੀਕ ਆ। ਬਹੁਤ ਚੰਗੀ ਝੋਟੀ ਆ ਨਾ। ਹੁਣ ਦਿਨ ਕਿੰਨੇ ਪਏ ਆ ਵੀਰੇ ਹਜੇ?
ਇਹਦੇ ਦਿਨ ਤਿੰਨ ਚਾਰ ਦਿਨ ਪਏ ਜੀ ਵੀਰੇ।
ਤਿੰਨ ਚਾਰ ਦਿਨ ਹਜੇ ਵੀ ਲੈ ਲਓ।
ਹਾਂ, ਵੱਧ ਵੀ ਲੈ ਜਾ ਸਕਦੀ ਆ, ਉੱਪਰ ਵੀ ਲੈ ਜਾ।
ਠੀਕ ਆ ਬਾਈ। ਤੇ ਲੇਵਾ ਲੂਵਾ ਫਿਰ ਤਾਂ ਬਹੁਤ ਚੰਗਾ ਤਿਆਰ ਕਰ ਦੂਗੀ ਹਨਾ।
ਹਾਂ ਹਾਂ।
ਮਿਲ ਕਿੰਨਾ ਕੁ ਟਾਈਮ ਗਈ ਸੀ?
ਇਹ ਬਈ ਅਹ, ਗੱਭਣ ਹੋਣ ਤੋਂ ਬਾਅਦ ਸੱਤ ਕੁ ਮਹੀਨੇ ਦੇ ਲਾਗੇ ਲਾਗੇ ਮਿਲ।
ਖੋਲ ਦੇ ਵੀਰੇ ਉਹਨੂੰ, ਉਹਨੂੰ ਗੇੜਾ ਕਢਾ ਦੇ।
ਠੀਕ ਹੈ, ਸੱਤ ਕਿਲੋ ਲਾਗੇ ਤੱਕ ਮਿਲ ਗਈ ਹੈ।
ਹਾਂ, ਛੱਡ ਦੇ, ਛੱਡ ਦੇ ਉਹਨੂੰ ਬਾਈ।
ਠੀਕ ਹੈ ਵੀਰੇ। ਹੋ ਹੁਣ ਇਹ ਦੂਜਾ ਸੂਆ ਸੂਰੀ ਹੈ ਹਨਾ।
ਹਾਂਜੀ ਹਾਂ।
ਠੀਕ ਆ ਬਾਈ। ਤੇ
ਇਹਦੀ ਮਾਂ ਦਾ ਰਿਕਾਰਡ ਵੀ ਚੰਗਾ ਸੀਗਾ, ਚੌਦਾਂ ਪੰਦਰਾਂ ਲੀਟਰ ਦੀ ਇਹਦੀ ਮਾਂ।
ਇਹ ਵੀ ਠੀਕ ਹੈ।
ਉਧਰ ਨੂੰ ਲੈ ਜਾ।
ਤੇ ਤੇ ਇਹ ਵੀਰੇ ਹੁਣ ਵੱਡੇ ਬਈ ਹੁਣ ਦੇਣੇ ਦੇ ਪੂਰੇ ਸੂਣ ਤੇ ਕਿੰਨੇ ਦਿਨ ਪਏ ਆ ਹਜੇ?
ਹਜੇ ਤਿੰਨ ਚਾਰ ਦਿਨ ਪਏ ਆ ਵੀਰੇ।
ਫਿਰ ਦੋ ਚਾਰ ਦਿਨ ਮਤਲਬ ਪੰਜ ਸੱਤ ਦਿਨ ਲੈ ਜੂਗੇ ਹਜੇ ਹਨਾ ਬਾਈ?
ਹਾਂ ਹਾਂ।
ਹੂੰ, ਮੋੜ ਲਿਆ। ਤੇ ਵੀਰੇ ਕੀ ਰੇਟ ਰਹੂਗਾ ਇਹਦਾ ਬਾਈ?
ਰੇਟ ਫੋਨ ਤੇ ਹੀ ਕਰ ਲਾਂਗੇ ਯਾਰ।
ਠੀਕ ਆ, ਓਕੇ। ਠੀਕ ਆ ਵੀਰੇ। ਲੈ ਵੀ ਮਿੱਤਰੋ, ਫੋਨ ਤੇ ਰੇਟ ਰਹੂਗਾ। ਝੋਟੀ ਚੰਗੀ ਆ ਯਾਰ ਹਨਾ, ਗੋਲ ਗਾਲ ਚੰਗੀ ਆ ਹਨਾ ਬਾਈ।
ਹਾਂਜੀ ਹਾਂਜੀ।
ਹੂੰ, ਸੱਤਰ ਜ਼ੀਰੋ ਤੀਹ ਦੀ ਇਹ ਆਪ ਆ।
ਸੱਤਰ
ਸੱਤਰ ਜ਼ੀਰੋ ਤੀਹ
ਸੱਤਰ ਦੋ
ਇਹਦੀ ਲੱਤ ਫੜ ਲਈ, ਇਹਦੀ ਲੱਤ ਪਾਸੇ ਕਰ, ਪਾਸੇ ਕਰ,
ਦੇ।
ਹਾਂ, ਸੱਤਰ ਦੋ ਤੀਹ ਦੀ ਇਹ ਆਪ ਆ ਤੇ ਵਿਰਾਟ ਤੋਂ ਗੱਭਣ ਹਨਾ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਪ੍ਰੋਪਰ ਕਾਰਡ ਦੇ ਨਾਲ ਇਹ ਝੋਟੀ ਆ। ਇਹਦਾ ਰੇਟ ਰਹੂਗਾ ਫੋਨ ਤੇ। ਤੇ ਪਹਿਲੇ ਨੰਬਰ ਤੇ ਵਿਖਾਏ, ਦੋ ਨੰਬਰ ਤੇ ਬਾਈ ਜਿਹੜਾ ਝੋਟਾ ਆਪਣਾ ਬਾਈ, ਇਹ ਕਿਹੜੇ ਸੀਮਨ ਦਾ ਸੀ?
ਇਹ ਬਈ ਨਾਗ ਦਾ ਸਰਕਾਰੀ ਦਾ।
ਛੱਡ ਦੇ,
ਸਰਕਾਰੀ ਨਾਗ ਦਾ ਇਹ ਆਪ ਹੈ।
ਹਾਂਜੀ ਦੰਦੋਂ ਬਈ ਦੋ ਦੰਦ ਆ।
ਦੰਦੋਂ ਕਿਵੇਂ ਹੋ ਗਿਆ ਬਾਈ ਇਹ? ਦੋ ਦੰਦ ਦਾ।
ਹਾਂ ਹਾਂਜੀ ਹਾਂਜੀ।
ਮਈਆਂ ਮੁਈਆਂ ਕ੍ਰਾਸ ਕਰਦਾ ਵੀਰੇ ਫਿਰ? ਠੀਕ ਆ। ਇਹਦੀਆਂ ਕਿੰਨੀਆਂ ਕ੍ਰਾਸ ਹੋ ਗਈਆਂ ਹੋਣਗੀਆਂ?
ਲੱਤ ਫੜ ਲੈ, ਫੜ ਲਿਓ ਲੱਤ ਵੀਰੇ, ਲੱਤ ਫੜ ਲਓ,
ਇਹਦੇ ਕੋਲੇ ਛੇ ਸੱਤ ਮੱਝਾਂ ਕ੍ਰਾਸ ਹੋ ਗਈਆਂ ਯਾਰ।
ਗੱਬਣਾ ਮੈਂ ਤਾਂ ਬੱਚਾ ਤੇਰੇ ਘਰੇ ਕੋਈ ਆਇਆ ਤੇਰੇ ਕੋਲ?
ਹਾਂਜੀ ਹਾਂਜੀ। ਨਹੀਂ, ਹਜੇ ਨਹੀਂ ਕੋਈ ਬੱਚਾ ਆਇਆ ਬਾਈ।
ਹਾਏ,
ਆ ਬਸ ਤਿੰਨਾਂ ਚੌਂ ਮਹੀਨੇ ਤੱਕ ਆ ਜਾਣਾ, ਤਿੰਨਾਂ ਮਹੀਨੇ।
ਖੋਲ ਲਿਓ ਇਹਨੂੰ।
ਸੂਪੂਗਾ ਤਿੰਨਾਂ ਚਾਰਾਂ ਮਹੀਨੇ ਤੇ ਹਨਾ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਹਦਾ ਰੇਟ ਵੀਰੇ?
ਇਹਦਾ ਵੀ ਬਾਈ ਫੋਨ ਤੇ ਹੀ ਕਰ ਲਾਂਗੇ।
ਉਹ ਸੀਲ ਆ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੋਰਿਆ ਤਾਰਿਆ ਦੀ ਘੱਟ ਆ ਹਨਾ ਥੋੜਾ ਜਿਹਾ।
ਹਾਂ, ਤੋਰੇ ਤੋਰੇ ਫਿਰ ਆ ਜਾਣਾ, ਕੰਮ ਧੰਦਾ ਦੇ ਵਿੱਚ ਨਹੀਂ ਆਇਆ ਫਿਰ ਕਦੇ ਤੋਰੇ।
ਹਾਂ, ਬਾਲੇ ਮਾਰਦੇ। ਲੈ ਮਿੱਤਰੋ, ਦੋ ਦੰਦ ਕੱਟਾ ਏ ਨਾ ਇਹ ਆਪ ਆ ਕਰਮ ਵਾਲਾ।
ਮੋੜ ਲਿਓ ਵੀਰੇ।
ਤੇ ਮਾਂ ਦਾ ਦੁੱਧ ਵੀ ਤੁਹਾਨੂੰ ਮੈਂ ਦੱਸ ਦੇਣਾ ਤੇ ਮਾਂ ਵੀ ਇਹਦੀ ਦਿਖਾ ਦੂੰਗਾ ਤੁਹਾਨੂੰ, ਕੋਲੇ ਹੀ ਮਾਂ ਖੜੀ ਆ ਇਹਦੇ ਮਿੱਤਰੋ।
ਮਾਂ ਵੀ ਹੈਗੀ ਆ
ਤੇ ਕਿੰਨੀ ਦੁੱਧ ਦਿੰਦਾ ਇਹ ਮਾਂ ਦਾ?
ਬਈ, ਇਹ ਉਹ ਹੈਗੀ ਆ ਤੇਰ੍ਹਵੇਂ ਚੌਦਵੇਂ ਸੂਏ, ਤੇ ਜਦੋਂ ਜਵਾਨੀ 'ਚ ਸੀ ਉਦੋਂ ਇਹਨੇ ਅਠਾਰਾਂ ਉੱਨੀ ਅਠਾਰਾਂ ਉੱਨੀ ਦਿੱਤਾ।
ਠੀਕ ਆ, ਉਹ ਇਹਦੀ ਮਾਂ ਪੁੱਤ ਵਿਖਾ ਦੀ ਇੰਨੇ।
ਤੇ ਹਾਂ, ਹੁਣ ਵੀ ਇਹ ਅਹ, ਤਿੰਨ ਮਹੀਨੇ ਦਾ ਬੱਚਾ ਛੱਡ ਗਈ ਸੀ ਪਿੱਛੇ ਜੇ, ਤੇ ਅੱਜ ਹੀ ਟੀਕਾ ਭਰਾਇਆ ਇਹਨੇ, ਤਾਂ ਵੀ ਇਹ ਬਾਰਾਂ ਤੇਰਾਂ ਤੇ ਚੱਲੀ ਜਾਂਦਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਬਾਰਾਂ ਤੇਰਾਂ। ਹਾਂ, ਇਹ ਬਾਈ ਕੀ ਤੇਰੀ ਕੋਈ ਕਰਾਈ ਹੋਣੀ ਵੀਰੇ ਹਨਾ?
ਨਹੀਂ, ਤੂੰ ਚਵਾਈ ਨਹੀਂ ਕਰਾਈ ਇਹਨੇ।
ਇਹ ਅੱਗੇ ਫੜਾਂਗੇ। ਨਹੀਂ ਲੈ ਵੀ ਮਿੱਤਰੋ, ਦੇਖ ਸਕਦੇ ਆ, ਬਹੁਤ ਚੰਗਾ ਜਿਹੜਾ ਰਿਕਾਰਡ ਸਮੇਤ ਆ, ਮਾਂ ਦਾ ਪੱਖ ਵੀ ਕੋਲੇ ਆ, ਪਿਓ ਵਾਲੇ ਪੱਖ ਤੋਂ ਵੀ ਦੱਸਤਾ ਤੁਹਾਨੂੰ। ਤੇ ਬਾਕੀ ਬਈ ਕੱਟਾ ਦੋ ਦੰਦ ਮੂੰਹੋਂ, ਇਹ ਵੱਡੀ ਗੱਲ ਇਹ ਆ ਵੀ ਬਰੀਕੀ ਬਰੂਕੀ ਆ ਜਿਹੜੀ ਉਹ ਵੀ ਕੱਟੇ ਦੀ ਸਾਰੀ ਚੰਗੀ ਆ। ਵੀਰੇ ਨੰਬਰ ਬਈ ਕਰਾਂ ਜੀ ਆਪਦਾ ਬਾਈ।
ਉਨਾਨਵੇਂ ਛੇ ਉਨਾਨਵੇਂ
ਉਨਾਨਵੇਂ ਛੇ ਉਨਾਨਵੇਂ
ਜ਼ੀਰੋ ਬਹੱਤਰ ਤੇ।
ਜ਼ੀਰੋ ਬਹੱਤਰ ਤਿਹੱਤਰ, ਉਨਾਨਵੇਂ ਛੇ ਉਨਾਨਵੇਂ ਜ਼ੀਰੋ ਬਹੱਤਰ ਤਿਹੱਤਰ।
ਹਾਂਜੀ।
ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲ। ਤੇ ਬਾਅਦ ਪਿੰਡ ਹਰਦਿਆਲਿਆਣੇ ਦੇ ਵਿੱਚੋਂ ਵੀਡੀਓ ਦਿਖਾਈ ਆ। ਹਰਦਿਆਲਿਆਣਾ ਪਿੰਡ ਸਕੂਲ ਦਾ ਪਿੰਡ ਆ। ਜਦੋਂ ਹਰਦਿਆਲਿਆਣੇ ਤੋਂ ਆ ਕੇ ਤੁਸੀਂ ਗੋਡੇ ਵਾਲੇ ਵਾਲੇ ਪਾਸੇ ਨੂੰ ਵਧੋਗੇ ਤਾਂ ਮਿੱਤਰੋ ਸਕੂਲ ਪਾਰ ਕਰਕੇ, ਸਾਰੇ ਘਰ ਪਾਰ ਕਰਕੇ ਬਾਹਰ ਖੇਤਾਂ ਦੇ ਵਿੱਚ ਬਾਈ ਦਾ ਘਰ ਆ। ਮਿੱਤਰੋ, ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ।